ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਸਵੇਰ ਤੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਟਾਈਮ ਵੱਜ ਚੁੱਕਿਆ 7। ਜਿੰਮ ਜਾਂਦੇ ਹੁੰਦੇ ਆਪਾਂ 6 ਵਜੇ ਤੇ ਹੁਣ ਹੋ ਗਏ ਆਪਾਂ ਲੇਟ। ਤੇ ਇੱਕ ਆਪਾਂ ਮਨਪ੍ਰੀਤ ਦਾ ਕੰਮ ਵੀ ਕਰਕੇ ਆਉਣਾ ਉੱਥੇ ਜਾ ਕੇ, ਕਿਉਂਕਿ ਰਾਤ ਥੋੜ੍ਹੇ ਜਿਹੇ ਲੇਟ ਹੋ ਗਏ ਸੀ ਤੇ ਜੁਝਾਰ ਵੀ ਥੋੜ੍ਹਾ ਜਿਹਾ ਲੇਟ ਸੁੱਤਾ, ਤਾਂ ਕਰਕੇ ਜਿਹੜਾ ਆਪਾਂ ਨੂੰ ਥੋੜ੍ਹਾ ਟਾਈਮ ਲੱਗ ਗਿਆ। ਮੰਮੀ ਲਓ ਜੀ, ਬੈਗ 'ਚ ਆਪਾਂ ਜਿੰਮ ਵਾਲਾ ਸਮਾਨ ਆਪਣਾ ਲੋਡ ਕਰ ਲਿਆ, ਠੀਕ ਹੈ। ਸਮਾਨ ਆਪਾਂ ਕਰ ਲਿਆ ਲੋਡ। ਹੁਣ ਆਪਾਂ ਗੱਡੀ 'ਚੋਂ ਸਮਾਨ ਕੱਢਣਾ ਥੋੜ੍ਹਾ ਜਿਹਾ। ਤੇ ਅੱਜ ਲੇਟ ਹੋ ਗਏ ਮੜਾ, ਹਿੰਮਤ ਨਾਲ ਜਾਣਾ ਪਊ ਤੇ ਹਿੰਮਤ ਨਾਲ ਆਉਣਾ ਪਊ। ਆਹ ਖੜਾ ਆਪਣਾ ਸਕੂਟਰ, ਆ ਖੜਾ ਬੁਲਟ। ਮੌਸਮ ਥੋੜ੍ਹਾ ਜਿਹਾ ਖਰਾਬ ਆ, ਪਾਣੀ ਪੂਣੀ ਬਾਹਲਾ, ਤਾਂ ਆਪਾਂ ਦੋਨੇ ਚੀਜ਼ਾਂ ਕੱਢਦੇ ਨਹੀਂ, ਆਪਾਂ ਸਕੂਟੀ ਲੈ ਜਾਂਦੇ ਹੁੰਦੇ ਹਾਂ, ਕਿਉਂਕਿ ਇਹ ਖੇਤ ਖੂਤ ਇੱਥੇ ਜਾਂਦੇ ਤੇ ਜੇ ਮਾੜੀ ਮੋਟੀ ਲਿੱਬੜ ਵੀ ਜਾਊ ਧੋ ਲਾਂਗੇ ਖੜਾ ਕੇ, ਉਹਨਾਂ ਜਿਵੇਂ ਜਰ ਜੁਰ ਲੱਗ ਗਈ ਫਿਰ ਕੰਮ ਖਰਾਬ ਹੋ ਜਾਂਦਾ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ ਘਰ ਤੋਂ ਤੇ ਟਾਈਮ ਅੱਜ ਬਹੁਤ ਜ਼ਿਆਦਾ ਹੋ ਗਿਆ, ਟਾਈਮ 12 ਵੱਜਣ ਵਾਲੇ ਨੇ। ਅੱਜ ਥੋੜ੍ਹਾ ਜਿਹਾ ਕੰਮ ਸੀਗਾ ਪਹਿਲਾਂ ਆਪਾਂ ਨੂੰ, ਤਾਂ ਆਪਾਂ ਮੰਡੀ ਤਾਂ ਉਹ ਕੰਮ ਫਿਨਿਸ਼ ਕੀਤਾ ਤੇ ਇਸ ਤੋਂ ਬਾਅਦ ਹੁਣ ਆਪਾਂ ਰੈਡੀ ਹਾਂ ਤੇ ਰੈਡੀ ਹੋ ਕੇ ਆਪਾਂ ਜਾਂਦੇ ਹਾਂ ਬੁਟੀਕ ਤੇ, ਕਿਉਂਕਿ ਅੱਜ ਹੈਗੇ ਆਪਣੇ ਸ਼ੂਟ। ਦੋ ਤਿੰਨ ਨਵੇਂ ਸੂਟ ਆਪਾਂ ਬਣਾਏ ਸੀ, ਤਿੰਨੋਂ ਨਵੇਂ ਸੂਟਾਂ ਦਾ ਆਪਣਾ ਸ਼ੂਟ ਅੱਜ ਉਹ ਕਰਨਾ ਆਪਾਂ ਜਾ ਕੇ ਕਰਦੇ ਹਾਂ, ਠੀਕ ਹੈ। ਮਿਲਦੇ ਹਾਂ ਜਾ ਕੇ ਬੁਟੀਕ ਤੇ, ਇੰਨੇ ਆਪਾਂ ਰੋਟੀ ਵਗੈਰਾ ਖਾ ਲਈ। ਲੋ ਬਈ ਗਾਇਸ, ਰੈਡੀ ਹੋ ਗਏ ਆ।
ਯੈਸ
ਰਣਵਿੰਦਰ ਸਿੰਘ ਜੀ ਨੇ ਬੰਨੀ ਅੱਜ ਪੱਗ ਤੇ ਆਪਾਂ ਹੁਣ ਚੱਲੇ ਆਂ ਬੁਟੀਕ ਤੇ। ਜੁਝਾਰ ਸਿੰਘ ਜੀ ਵੀ ਰੈਡੀ ਨੇ, ਠੀਕ ਆ। ਥੋੜੀ ਜਿਹੀ ਰਿਹਾੜ ਕਰ ਰਹੇ ਆ ਗਰਮੀ ਨੂੰ ਮੱਦੇਨਜ਼ਰ।
ਯੈਸ।
ਤੇ ਹੁਣ ਆਪਾਂ ਜਾ ਰਹੇ ਹਾਂ ਬੁਟੀਕ ਤੇ, ਮਿਲਦੇ ਹਾਂ ਤੁਹਾਨੂੰ ਬੁਟੀਕ ਤੇ ਜਾ ਕੇ, ਕਿਉਂਕਿ ਅੱਜ ਅਸੀਂ ਕਰਨੇ ਆ ਸ਼ੂਟ।
ਇਹਨਾਂ ਹੋਰ ਸੂਟਾਂ ਦੇ
ਸ਼ੂਟ ਕਰਨੇ ਆ ਅਸੀਂ, ਦੋ ਤਿੰਨ ਸੂਟ ਸਾਡੇ ਰੈਡੀ ਪਏ ਸੀਗੇ, ਕਿੱਦਣ ਦੇ ਰੈਡੀ ਕਰੀ ਬੈਠੇ ਆ, ਬਸ ਕੰਮ ਧੰਦੇ ਚੋਂ ਟਾਈਮ ਹੀ ਨਹੀਂ ਮਿਲਿਆ।
ਹੂੰ
ਆ ਚੱਕਰ ਪੈ ਜਾਂਦਾ, ਜਦੋਂ ਅਸੀਂ ਸੋਚਦੇ ਹੁੰਦੇ ਆ ਵੀ ਸ਼ੂਟ ਕਰਨ ਜਾਂਦੇ ਆ, ਉਦੋਂ ਨੂੰ ਕੋਈ ਨਾ ਕੋਈ ਕੰਮ ਹੋ ਜਾਂਦਾ।
ਹੂੰ
ਆਪਾਂ ਜਾਂਦੇ ਹਾਂ ਹੁਣ ਬਾਜ਼ਾਰ ਦਾ ਕੰਮ ਕਰਨ, ਚੁੰਨੀਆਂ ਡਾਈ ਕਰਾਉਣੀਆਂ ਨੇ। ਘੱਟੋ ਘੱਟ 15-20 ਸੂਟ ਰੈਡੀ ਹੋਏ ਪਏ ਸੀ, ਉਹਨਾਂ ਨਾਲ ਦੀਆਂ ਚੁੰਨੀਆਂ ਰਹਿੰਦੀਆਂ ਸੀ, ਉਹ ਰੈਡੀ ਕਰਵਾ ਕੇ ਲਿਆਉਣੀਆਂ ਨੇ। ਤੇ ਰਿੱਕੀ ਨੂੰ ਅੱਜ ਆਪਦਾ ਕੰਮ ਸੀਗਾ ਤਾਂ ਕਰਕੇ, ਕਿਉਂਕਿ ਉਹਨਾਂ ਦਾ ਕੰਮ ਆ ਜਿਹੜਾ ਉਹ ਆਨਲਾਈਨ ਚੱਲਦਾ ਗਾ, ਤੇ ਮਤਲਬ ਮਹੀਨੇ ਦੇ ਵਿੱਚ ਕਈ ਵਾਰ ਉਹ 4-5 ਦਿਨ ਬਿਜੀ ਹੁੰਦੇ ਨੇ ਬਸ, ਉਦੋਂ ਉਹਨਾਂ ਦਾ ਕੰਮ ਆ ਜਿਹੜਾ ਉਹ ਪ੍ਰੋਪਰ ਸਹੀ ਹੋ ਜਾਂਦਾ, ਫਿਰ ਰੈਸਟ 'ਤੇ ਹੁੰਦੇ ਨੇ, ਫਿਰ ਉਹਨਾਂ ਦਾ ਕੰਮ ਸਟਾਰਟ ਹੋ ਜਾਂਦਾ ਗਾ। ਤਾਂ ਹੁਣ ਆਪਾਂ ਅੱਜ ਤਾਂਹੀਓ ਇਕੱਲੇ ਚੱਲੇ ਹਾਂ ਕੰਮ ਕਰਨ, ਨਹੀਂ ਰਿੱਕੀ ਮੈਨੂੰ ਸਪੋਰਟ ਕਰ ਦਿੰਦੇ ਆ, ਉਹਨਾਂ ਨਾਲ ਆਪਾਂ ਗੱਡੀ 'ਤੇ ਕਰੇ ਆਉਂਦੇ ਹੁੰਦੇ ਆ ਕੰਮ, ਤੇ ਨਹੀਂ ਫਿਰ ਹੁਣ ਅੱਜ ਆਪਾਂ ਨੂੰ ਇਕੱਲਿਆਂ ਨੂੰ ਜਾਣਾ ਪੈਣਾ ਸਕੂਟੀ 'ਤੇ ਕੰਮ ਕਰਨ ਵਾਸਤੇ। ਤਾਂ ਆਪਾਂ ਚੱਲੇ ਹਾਂ ਕੰਮ ਕਰਨ, ਠੀਕ ਹੈ। ਮਿਲਦੇ ਹਾਂ ਫਿਰ ਤੁਹਾਨੂੰ, ਆਪਾਂ ਪਹਿਲਾਂ ਕੰਮ ਕਰ ਆਈਏ, ਫਿਰ ਅੱਜ ਤੁਹਾਨੂੰ ਆਪਾਂ ਨਵੇਂ ਸੂਟ ਦਿਖਾਉਣੇ ਆ ਜਿਹੜੇ ਮੈਂ ਨਵੇਂ ਰੈਡੀ ਕੀਤੇ ਹੈਗੇ, ਠੀਕ ਹੈ, ਉਹ ਦਿਖਾਵਾਂਗੇ। ਤੇ ਜੁੜੇ ਰਹੋ ਬਲੌਗ ਦੇ ਨਾਲ। Thank you.
ਲਓ ਵੀ, ਅੱਜ ਮੇਰੇ ਸੂਟ ਦਾ ਸ਼ੂਟ ਤਾਂ ਕਰਨਾ ਹੀ ਸੀਗਾ, ਬਟ ਫਿਰ ਵੀ ਮੇਰੇ ਬਹੁਤ ਹੀ ਪਿਆਰੇ ਜਿਹੇ ਕਲਾਇੰਟ ਦੇ ਆਪਾਂ ਸੂਟ ਰੈਡੀ ਕੀਤੇ। ਉਹਨਾਂ ਨੇ ਕਲਰ ਚੇਂਜ ਕਰਵਾਇਆ। ਆਹ ਡਿਜ਼ਾਈਨ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀਗਾ ਤੇ ਇਹ ਗੁੜੀਆ ਬਾਹਰੋਂ ਆਏ ਨੇ, ਤਿੰਨ ਸੂਟ ਰੈਡੀ ਕਰਵਾਏ ਸੀਗੇ। ਸਵੀਟ ਜਿਹਾ ਕਲਾਇੰਟ ਆ ਮੇਰਾ। ਤੇ ਤੁਸੀਂ ਦੇਖ ਸਕਦੇ ਹੋ ਬਾਹਾਂ ਤੇ ਹੈਂਡ ਵਰਕ ਆ ਪ੍ਰੋਪਰ, ਠੀਕ ਆ, ਦੋਨੇ ਘੇਰਿਆਂ ਤੇ ਅੱਗੇ ਪਿੱਛੇ। ਇਹ ਸੂਟ ਆਪਣੇ ਜਾ ਰਹੇ ਆ ਕੈਨੇਡਾ। ਤੇ ਆਹ ਹੈਗਾ ਨੈਕ ਤੇ ਵਰਕ ਤੇ ਆਹ ਹੈਗੀ ਆ ਬਾਟਮ, ਠੀਕ ਆ, ਤੇ ਇਹ ਹੈਗਾ ਬਾਟਮ ਤੇ ਹੈਂਡ ਵਰਕ। ਤੇ ਜਿਹੜਾ ਸਟੱਫ ਹੈਗਾ ਇਹ ਲਾਈਨਿੰਗ ਵਾਲਾ ਜਾਰਜਟ ਕਰੇਵ ਦਾ ਸਟੱਫ ਆ। ਤੁਸੀਂ ਕਿਸੇ ਵੀ ਕਲਰ ਤੇ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ ਤੇ, ਕਿਸੇ ਵੀ ਫੈਬਰਿਕ ਤੇ, ਠੀਕ ਹੈ। ਫੁੱਲ ਲੁੱਕ ਮੈਂ ਦਿਖਾ ਦਿੰਨੀ ਹਾਂ। ਵੀਰਪਾਲ, ਖੋਲ ਦੋ ਰਾਜੇ ਸੂਟ ਪ੍ਰੋਪਰ। ਹਾਂਜੀ, ਲਓ ਲਓ ਜੀ, ਫੁੱਲ ਲੁੱਕ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਹੈਗੀਆਂ ਨੇ ਬਾਹਾਂ ਤੇ ਵਰਕ ਆ ਗਿਆ, ਘੇਰੇ ਤੇ ਅੱਗੇ ਪਿੱਛੇ ਵਰਕ ਆ ਗਿਆ। ਆ ਆ ਗਈ ਸਲਵਾਰ, ਠੀਕ ਹੈ, ਸਲਵਾਰ ਦੇ ਉੱਪਰ ਆ ਗਿਆ ਵਰਕ। ਕਿਸੇ ਨੇ ਵੀ ਰੈਡੀ ਕਰਵਾਉਣਾ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ, ਠੀਕ ਹੈ, ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਇਹ ਵਾਲਾ ਕਰਵਾਉਣਾ, ਕਰਵਾ ਸਕਦੇ ਹੋ। ਲਓ ਬਈ ਇੱਕ, ਠੀਕ ਹੈ, ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਾਂ ਕਾਫੀ ਸਾਰੇ ਕਲਰਸ ਦੇ ਵਿੱਚ ਬਣਵਾਇਆ, ਬਟ ਮੇਰਾ ਸੇਮ ਕਲਰ ਸੀਗਾ ਤਾਂ ਇਹ ਗੁੜੀਆ ਨੇ ਸੇਮ ਕਲਰ ਤੇ ਬਣਵਾਇਆਗਾ। ਇਹ ਵੀ ਇਹੀ ਗੁੜੀਆ ਦਾ ਸੂਟ ਆ। ਬਾਹਾਂ ਤੇ ਪ੍ਰੋਪਰ ਹੈਂਡ ਵਰਕ ਸ਼ੇਡ ਦਿੱਤਾਗਾ ਆਪਾਂ ਮਹਿਰੂਨ ਕਲਰ ਨਾਲ, ਨੈਕ ਤੇ, ਠੀਕ ਹੈ, ਤੇ ਘੇਰੇ ਤੇ, ਚਾਕਾਂ ਤੇ। ਤੇ ਆ ਹੈਗੀ ਇਹਦੇ ਨਾਲ ਬਾਟਮ, ਤੇ ਬਾਟਮ ਤੇ ਬਹੁਤ ਪਿਆਰਾ ਜਿਹਾ ਵਰਕ ਆ, ਠੀਕ ਹੈ। ਬਹੁਤ ਪਿਆਰੇ ਜਿਹੇ ਕਲਾਇੰਟ ਨੇ ਮੇਰੇ। ਤੇ ਕਿਸੇ ਨੇ ਵੀ ਤੁਸੀਂ ਰੈਡੀ ਕਰਵਾਉਣਾ ਇਹਨੂੰ ਕਿਸੇ ਵੀ ਕਲਰ ਤੇ ਤੁਸੀਂ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਠੀਕ ਹੈ, ਤੇ ਐਨੀ ਫੈਬਰਿਕ। ਇਹ ਫੈਬਰਿਕ ਸਾਡਾ ਪਿਓਰ ਫਿਓਨਾ ਕਰੇਵ ਦਾ ਗਾ, ਉਹ ਜਾਰਜਟ ਕਰੇਵ ਸੀ। ਤੇ ਇੱਕ ਇਹਨਾਂ ਨੇ ਆਹ ਕੋਡ ਸੈੱਟ ਰੈਡੀ ਕਰਵਾਇਆ, ਇਹ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਦੇਖਿਆ ਹੀ ਆ, ਠੀਕ ਹੈ। ਇੱਕ ਇਹ ਕੋਡ ਸੈੱਟ ਭੇਜ ਰਹੇ ਆ, ਦੋ ਆਪਾਂ ਇਹ ਸੂਟ ਭੇਜ ਰਹੇ ਆ। ਕਿਸੇ ਨੇ ਵੀ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਵੀ, ਰਿੱਕੀ ਵੀ ਆ ਗਏ ਕੰਮ ਕਰਕੇ ਵਾਪਸ। ਤੇ ਇੱਧਰ ਮੇਰੇ ਬਹੁਤ ਹੀ ਪਿਆਰੇ ਜਿਹੇ SUBSCRIBER ਆਏ ਸੀਗੇ, ਨਾਲੇ ਮੇਰੇ ਕਲਾਇੰਟ ਨੇ, ਨਾਲੇ SUBSCRIBER ਨੇ। ਤੇ ਉਹ ਜੁਝਾਰ ਵਾਸਤੇ ਇੱਕ ਤਾਂ ਡੌਗੀ ਲੈ ਕੇ ਆਇਆ, ਵੀਰਪਾਲ ਦਿਖਾਇਓ ਖੋਲ ਕੇ, ਤੇ ਇੱਕ ਆ ਬਹੁਤ ਸੋਹਣਾ ਸੂਟ ਲੈ ਕੇ ਆਏ ਆ। ਦੇਖੋ, ਜੁਝਾਰ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਬਈ ਤੁਹਾਡਾ। ਬਠਿੰਡੇ ਤੋਂ ਆਏ ਸੀਗੇ, ਪਹਿਲਾਂ ਵੀ ਸਾਨੂੰ ਕਾਫੀ ਵਾਰ ਮਿਲ ਚੁੱਕੇ ਸੀ ਸ਼ਾਪ ਤੇ, ਅੱਜ ਆਏ ਸੀਗੇ। ਤੇ ਦੇਖੋ ਤੁਸੀਂ, ਆਹ ਡੌਗੀ ਲੈ ਕੇ ਆਏ ਆ, ਆਹ ਸੂਟ ਲੈ ਕੇ ਆਏ ਆ ਤੇ ਆਹ ਸਾਡੇ ਲਈ ਲੈ ਕੇ ਆਏ ਆ ਮਠਿਆਈ। ਕਹਿੰਦੇ ਮਠਿਆਈ ਖਾ ਕੇ ਦੱਸ ਦਿਓ ਸਾਡੀ ਮਠਿਆਈ ਕਿਵੇਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਬਾਈ ਸਾਨੂੰ ਇੰਨਾ ਪਿਆਰ ਦੇਣ ਲਈ ਬਠਿੰਡੇ ਵਾਲਿਓ, ਬਹੁਤ ਸਾਰਾ ਪਿਆਰ ਬਾਈ। ਜਦੋਂ ਵੀ ਅਸੀਂ ਬਠਿੰਡੇ ਆਵਾਂਗੇ ਤੁਹਾਨੂੰ ਜ਼ਰੂਰ ਮਿਲ ਕੇ ਜਾਵਾਂਗੇ। ਆਹ ਦੇਖਿਓ ਰਿੱਕੀ, ਡੌਗੀ ਦੇਖਿਓ, ਸ਼ੂ ਆਹ ਇਮੀਗ੍ਰੇਸ਼ਨ ਦਾ ਕੰਮ ਆ ਦੀਦੀ ਵਰਗਿਆਂ ਦਾ। ਨਾਲ ਡਰਾਈ ਫਰੂਟਸ ਵੀ ਦਿੱਤੇ ਨੇ। ਆਹ ਖੋਲਦੇ ਹਾਂ। ਇਹ 'ਚ ਲੱਡੂ ਹੋਣਗੇ ਪੱਕਾ।
ਗੋਪਾਲ ਸਵੀਟਸ ਵਾਲੇ ਦੇ ਆ। ਬਹੁਤ ਵਧੀਆ ਹੁੰਦਾ ਨਾ ਟੇਸਟ, ਬਹੁਤ ਵਧੀਆ।
ਹਾਂ, ਇਹ ਵਧੀਆ ਹੁੰਦੇ ਨਾ, ਟੇਸਟ ਬਹੁਤ ਵਧੀਆ।
ਆਪਣੇ ਵੀ ਆਉਣਗੇ ਗੋਪਾਲ ਵਾਲੇ।
ਉੱਥੇ ਡੀਮਾਰਟ ਦੇ ਸਾਹਮਣੇ।
ਹਾਂ, ਜਿੱਥੇ ਆਪਣੀ ਦੁਕਾਨ।
ਵਾਹ, ਮੋਤੀਚੂਰ ਦੇ ਜਿਹੜੇ ਗੁੰਤਾਜ ਦੇ ਫੇਵਰੇਟ।
ਵਧੀਆ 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 ਬਾਈ, ਵਧੀਆ।
ਪੈਕਿੰਗ ਹੀ ਕਿੰਨੀ ਸੋਹਣੀ ਕੀਤੀ ਹੈ ਨਾ।
ਇਹ ਵੀ ਮੁੱਲ ਆ।
ਇਹਦੇ ਮੁੱਲ ਆ। ਫੇਰ ਹੀ ਅਟਰੈਕਟਿਵ ਹੋਣਗੇ ਲੋਕ।
ਵੀਰਪਾਲ ਨੇ ਸਟ੍ਰੀਕ ਪਾਉਣੀ ਉਹ ਪੱਕਾ। ਲੋ ਬਈ, ਇੱਕ ਡੱਬੇ ਚੋਂ ਤਾਂ ਗੋਪਾਲ ਵਾਲਿਆਂ ਨੂੰ ਮੰਨ ਗਏ ਬਈ, ਬਹੁਤ ਸਵਾਦ ਆ ਮਠਿਆਈ। ਬਾਕੀ ਜਿਹੜੇ ਸਾਨੂੰ ਲੈ ਕੇ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਇੰਨੀ ਵਧੀਆ ਮਠਿਆਈ ਲੈ ਕੇ ਆਏ। ਲੱਡੂ ਤਾਂ ਕਿਆ ਬਾਤ ਹੀ ਹੈ ਨਾ।
ਲੱਡੂ ਵੀ ਟੇਸਟ ਕਰ ਲਾ।
ਕਰ ਲਾ, ਮੈਂ ਤਾਂ ਲੱਡੂ ਟੇਸਟ ਕਰ ਲਿਆ। ਇਹਦੇ ਵਿੱਚੋਂ ਮੈਂ ਆਹ ਚੀਜ਼ ਟੇਸਟ ਕਰ ਲਈ, ਆਹ ਕਰ ਲਈ, ਹੁਣ ਮੈਂ ਆਹ ਕਰ ਲਈ। ਇਹ ਤੋਂ ਬਾਅਦ ਇਹਨੂੰ ਢੱਕ ਕੇ ਰੱਖ ਦੇ ਵੀਰ।
ਓਕੇ।
ਸਾਰਿਆਂ ਨੂੰ ਟੇਸਟ ਕਰਵਾਇਆ ਮੈਂ ਉੱਪਰ। ਲੋ ਬਈ ਗਾਇਸ, ਰਿੱਕੀ ਆ ਗਏ ਸੀਗੇ ਕੰਮ ਤੋਂ ਤੇ ਹੁਣ ਆਪਾਂ ਜਾ ਰਹੇ ਹਾਂ ਬਾਜ਼ਾਰ ਦੇ ਦੁਬਾਰੇ ਕੰਮ ਕਰਨ। ਪਹਿਲਾਂ ਮੈਂ ਘਰੇ ਆਈ ਸੀਗੀ, ਬਟ ਮੈਂ ਥੋੜੇ ਕੁ ਕੰਮ ਕਰਕੇ ਆਈ ਹਾਂ ਪਹਿਲਾਂ, ਕਿਉਂਕਿ ਫਿਰ ਵਿੱਚ ਦੀ ਮੈਨੂੰ ਆਉਣਾ ਪਿਆ ਵਾਪਸ। ਸਾਡੇ SUBSCRIBER ਆ ਗਏ ਸੀਗੇ ਬਠਿੰਡੇ ਤੋਂ, ਬਹੁਤ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ, ਬਹੁਤ ਸਾਰਾ ਪਿਆਰ ਉਹਨਾਂ ਲਈ ਬਈ, ਬਹੁਤ ਸਾਰੀ respect, thank you so much. ਤੇ ਜੁਝਾਰ ਲਈ ਇੰਨੇ ਸੋਹਣੇ ਗਿਫਟ ਲਿਆਉਣ ਲਈ ਤੇ ਸਾਡੇ ਲਈ ਮਠਿਆਈ ਲਿਆਉਣ ਲਈ। ਤੇ ਹੁਣ ਆਪਾਂ ਚੱਲੇ ਆ, ਠੀਕ ਆ। ਤੇ ਡਾਈ ਵਾਲਾ ਕੰਮ ਆਪਣਾ ਥੋੜਾ ਜਿਹਾ ਪੈਂਡਿੰਗ ਰਹਿ ਗਿਆ ਸੀ, ਨਾਲੇ ਤਾਂ ਜਿੰਨਾ ਸਮਾਨ ਡਾਈ ਹੋ ਗਿਆ ਹੋਣਾ ਉਹ ਆਪਾਂ ਫੜ ਲਿਆਵਾਂਗੇ, ਤੇ ਦੂਸਰਾ ਜਿਹੜਾ ਆਪਣਾ ਇੱਕ ਦੋ ਕੰਮ ਹੋਰ ਨੇ ਉਹ ਆਪਾਂ ਕਰ ਆਵਾਂਗੇ।
ਥੋੜੇ ਆ ਦੇਖ ਲੈ ਤੇਰੇ ਬਹੁਤ।
ਲਓ ਬਈ ਗਾਈਸ, ਤੇ ਹੁਣ ਆਪਾਂ ਪਹੁੰਚ ਗਏ ਬੁਟੀਕ ਤੇ, ਕੰਮ ਧੰਦੇ ਆਪਾਂ ਨਿਬੇੜ ਆਏ। ਤੇ ਅੱਜ ਜਿਹੜੇ ਸੂਟ ਦਾ ਆਪਾਂ ਸ਼ੂਟ ਕਰਨਾਗਾ ਉਹ ਰਿਹਾ ਆਹ ਵਾਲਾ, ਠੀਕ ਆ। ਤੇ ਮੈਂ ਤੁਹਾਨੂੰ ਫੁੱਲ ਇਹਦੀ ਫੋਟੋ ਵੀਡੀਓ ਆ ਦਿਖਾ ਦਿੰਨੀ ਆ। ਅੱਜ ਤਿੰਨ ਸੂਟਾਂ ਦਾ ਕਰਨਾ ਸੀਗਾ, ਪਰ ਸਾਡੇ ਜਿਹੜੇ ਬਾਜ਼ਾਰ ਦੇ ਕੰਮ ਨੇ ਉਹੀ ਨਹੀਂ ਫਿਨਿਸ਼ ਹੋਏ, ਤਾਂ ਕਰਕੇ ਆਪਾਂ ਨੂੰ ਫਿਰ ਅੱਜ ਇੱਕ ਸੂਟ ਦਾ ਹੀ ਕਰਨਾ ਪਊਗਾ। ਜਾਂਦੇ ਜਾਂਦੇ ਕਰ ਜਾਂਗੇ, ਘਰੇ ਜਾਂਦੇ ਜਾਂਦੇ ਕਰ ਜਾਂਗੇ ਆਪਾਂ। ਆਹ ਵਾਲੀ ਇਹਦੀ ਬਾਟਮ ਆ ਬਾਈ, ਸਲਵਾਰ ਤੇ ਵਰਕ ਆ, ਤੇ ਆਹ ਵਾਲੀ ਇਹਦੀ ਸ਼ਰਟ ਆ, ਠੀਕ ਹੈ। ਆਹ ਵਾਲੀ ਇਹਦੀ ਸ਼ਰਟ ਆ ਤੇ ਆਹ ਦੁਪੱਟਾ ਗਾ। ਇਹਦੇ ਨਾਲ ਆਪਾਂ ਬਰਬਰੀ ਦਾ ਦੁਪੱਟਾ ਲਗਾਇਆ ਗਾ ਤੇ ਦੁਪੱਟੇ ਦੇ ਪੱਲਿਆਂ ਤੇ ਆਪਾਂ ਡਬਲ ਸ਼ੇਡ ਆਪਾਂ ਦੁਪੱਟੇ ਨੂੰ ਦੇ ਕੇ ਦੁਪੱਟੇ ਦੇ ਪੱਲਿਆਂ ਤੇ ਆਪਾਂ ਸੂਟ ਨਾਲ ਦੀ ਇਦਾਂ ਪੱਟੀ ਲਗਾਈ ਆ, ਦੱਬ ਕੇ ਪੱਟੀ ਲਗਾਤੀ ਆ, ਠੀਕ ਹੈ। ਇਹਦਾ ਆਪਾਂ ਸ਼ੂਟ ਕਰਨਾ ਅੱਜ ਜਲਦੀ। ਮੈਂ ਰੈਡੀ ਹੋ ਕੇ ਫਿਰ ਤੁਹਾਨੂੰ ਦਿਖਾਉਣੀ ਆ ਫਾਈਨਲ ਲੁੱਕ ਸੂਟ ਦੀ, ਠੀਕ ਹੈ। ਤੇ ਪ੍ਰਾਈਸ ਵਗੈਰਾ ਲਈ ਉਹ ਤੁਹਾਨੂੰ ਪਤਾ ਵੀ ਤੁਹਾਨੂੰ WhatsApp ਤੇ ਕੰਟੈਕਟ ਕਰਨਾ ਪਊਗਾ, ਠੀਕ ਹੈ। ਦੇਖੀ, ਮੈਂ ਅੱਜ ਤਿੰਨ ਸੂਟਾਂ ਦਾ ਸ਼ੂਟ ਕਰਨਾ ਸੀਗਾ, ਇੰਨਾ ਬਿਜ਼ੀ ਹੋ ਜਾਂਦੇ ਆ।
ਹੋਰ
ਬਾਕੀ ਅੱਜ ਦੋ ਤਿੰਨ ਕਲਾਇੰਟਾਂ ਦੀ ਅਪਾਇੰਟਮੈਂਟ ਵੀ ਸੀਗੀ, ਇੱਕ ਉਹਨਾਂ ਨੇ ਆਉਣਾ ਸੀ, SUBSCRIBER ਆਏ ਸੀਗੇ ਤੇ ਦੋ ਤਿੰਨ ਕਲਾਇੰਟ ਆਏ ਸੀਗੇ, ਤਾਂ ਕਰਕੇ ਥੋੜਾ ਜਿਹਾ ਬਿਜ਼ੀ ਸ਼ਡਿਊਲ ਚਲਾ ਗਿਆ ਤੇ ਬਾਜ਼ਾਰ ਦੇ ਕੰਮ ਸੀਗੇ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਜਾਂਦੀ ਜਾਂਦੀ ਇੱਕ ਸੂਟ ਦਾ ਤਾਂ ਕਰ ਹੀ ਜਾਵਾਂ।
ਹੋਰ ਹੋਰ
ਬਹੁਤ ਟਾਈਮ ਹੋ ਗਿਆ ਕਿਉਂਕਿ ਸਾਨੂੰ ਇਹ ਚੀਜ਼ ਆ ਵੀ ਸ਼ੂਟ ਹੋਈ ਨਹੀਂ ਸੀਗੇ। ਕਿੰਨੇ ਸੂਟ ਹੀ ਰੈਡੀ ਪਏ ਆ ਸਾਡੇ ਅਜੇ, ਡਿਜ਼ਾਈਨ ਕਿੰਨੇ ਬਣੇ ਪਏ ਆ, ਸਟਿਚ ਨਹੀਂ ਹੋਏ ਹਲੇ, ਹਨਾ।
ਹੂੰ
ਚਲੋ ਅੱਜ ਜਾਂਦੇ ਜਾਂਦੇ ਇੱਕ ਸੂਟ ਦਾ ਤਾਂ ਕਰ ਹੀ ਜਾਵਾਂਗੇ। ਤੇ ਇਹ ਵਾਲਾ ਸੂਟ ਦੀ ਫਾਈਨਲ ਲੁੱਕ ਆ ਜਿਹੜੀ ਮੈਂ ਉਹ ਤੁਹਾਨੂੰ ਸ਼ੂਟ ਵਾਲੀ ਜਗ੍ਹਾ ਤੇ ਜਾ ਕੇ ਦਿਖਾਉਣੀ ਆ, ਆਊਟਲੈਟ ਜਾ ਕੇ ਦਿਖਾਉਣੀ ਆ।
ਇੱਥੇ ਜੁਝਾਰ ਥੋੜਾ ਸਾਨੂੰ ਤੰਗ ਕਰੀ ਜਾਂਦਾ ਸੀ, ਹੁਣੇ ਸੁੱਤਾ ਉੱਠਿਆ ਸੀਗਾ, ਤਾਂ ਕਰਕੇ ਨਹੀਂ ਦਿਖਾਇਆ। ਤਾਂ ਆਊਟਲੈਟ ਜਾ ਕੇ ਦਿਖਾਉਣੀ ਆ ਮੈਂ ਤੁਹਾਨੂੰ ਸਾਰੀ ਫਾਈਨਲ ਲੁੱਕ, ਐਵਰੀਥਿੰਗ, ਸਾਰੀ ਡਿਟੇਲ ਮੈਂ ਤੁਹਾਨੂੰ ਘਰੇ ਜਾ ਕੇ ਦਊਂ, ਹਨਾ ਰਿੱਕੀ?
ਹਾਂਜੀ।
ਸਹੀ ਹੈ।
ਨਹੀਂ ਲੱਗਦਾ ਮੇਰਾ ਨੀ, ਕਹਿੰਦੇ ਹੁੰਦਾ ਸੱਜਣਾ ਬਾਝ ਹਨੇਰਾ ਨੀ।
ਲਓ ਬਈ, ਆਪਾਂ ਪਹੁੰਚੇ ਘਰ ਤੇ ਰਿੱਕੀ ਕਹਿੰਦੇ ਵੀ ਗੇਟ ਲਾ ਦੇ, ਮੇਰੇ ਤੋਂ ਲੱਗਿਆ ਨਹੀਂ ਹੈਗਾ ਕਿਉਂਕਿ ਨਾ ਅੜਕ ਜਾਂਦਾ ਗਾ। ਕੋਈ ਨਾ, ਲਾ ਕੇ ਇੱਕ ਵਾਰੀ ਦੱਸ ਦਿਓ ਕਿਵੇਂ ਲਾਉਣੇ, ਉਦੋਂ ਲਾ ਲਿਆ ਕਰਾਂਗੇ ਆਪਾਂ। ਲਓ ਵੀ, ਗੱਡੀ ਲਾਤੀ ਆਪਾਂ ਬਾਹਰਲੇ ਘਰ ਤੇ ਹੁਣ ਮੈਂ ਤੁਹਾਨੂੰ ਆਹ ਸੂਟ ਬਾਰੇ ਡਿਟੇਲ 'ਚ ਦੱਸਣਾਗਾ ਹਨਾ, ਕਿਹੜਾ ਫੈਬਰਿਕ ਆ, ਕੀ ਵਰਕ ਆ ਤੇ ਕਿੱਦਾਂ ਤੁਸੀਂ ਆਰਡਰ ਕਰਨਾਗਾ। ਮੈਂ ਘਰੇ ਜਾ ਕੇ ਦਿਖਾਉਣੀ ਆ। ਨੰਗੇ ਪੈਰੀ ਆ ਗਈ ਮੈਂ। ਸਭ ਤੋਂ ਪਹਿਲਾਂ ਤਾਂ ਬਈ ਇਹ ਕਾਟਨ ਆ, ਕ੍ਰਸ਼ ਕਾਟਨ, ਠੀਕ ਆ, ਪਿਓਰ ਕਾਟਨ ਦਾ ਸਟੱਫ ਆ ਗਿਆ। ਤੇ ਦੂਸਰਾ ਇਹਦੀ ਸਲਵਾਰ ਤੁਸੀਂ ਦੇਖ ਸਕਦੇ ਹੋ, ਪੌਂਚੇ ਦੇ ਉੱਪਰ ਸਾਰਾ ਮਸ਼ੀਨ ਵਰਕ ਆ, ਠੀਕ ਹੈ। ਤੇ ਸ਼ਰਟ ਦੇ ਉੱਪਰ ਵੀ ਤੇ ਬੈਕ ਸਾਈਡ ਵੀ ਇਹਦੀ ਮਸ਼ੀਨ ਵਰਕ ਆ ਤੇ ਬਾਹਾਂ ਦੇ ਉੱਪਰ ਵੀ ਮਸ਼ੀਨ ਵਰਕ ਆ। ਬਟ ਇਹ ਤੇ ਮੈਂ ਕੱਪੜੇ ਦੀ ਡਿਜ਼ਾਈਨਿੰਗ ਕੀਤੀ ਆ ਬਾਹਾਂ ਤੇ ਵੀ, ਉਸੇ ਤਰੀਕੇ ਨਾਲ ਮੈਂ ਘੇਰੇ ਤੇ ਅੱਗੇ ਪਿੱਛੇ ਤੇ ਸਲਵਾਰ ਦੇ ਪੌਂਚੇ ਤੇ। ਦੁਪੱਟਾ ਬਰਬਰੀ ਦਾ ਗਾ ਬਾਈ, ਡਬਲ ਡਾਈ ਕੀਤਾ ਹੋਇਆ ਤੇ ਨੀਚੇ ਪੱਲਿਆਂ ਦੇ ਉੱਪਰ ਕੱਪੜਾ ਲਗਾਇਆ ਗਾ ਮੈਂ ਸੂਟ ਨਾਲ। ਤੇ ਇਹਦੀ ਫੁੱਲ ਡਿਟੇਲ ਤੁਸੀਂ ਜੋ ਵੀ ਕਿਸੇ ਨੇ ਆਰਡਰ ਕਰਨਾਗਾ, ਕਿੱਦਾਂ ਕਰਨਾ, ਕਿਵੇਂ ਕਰਨਾ, ਉਹ ਤੁਸੀਂ, ਠੀਕ ਆ, 6283177170 ਵਾਲਾ ਮੇਰਾ WhatsApp ਵਾਲਾ ਨੰਬਰ ਆ ਆਰਡਰ ਵਾਲਾ, ਠੀਕ ਆ, ਜਿਹਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜਣਾਗਾ, ਇਹ ਵਾਲੇ ਸੂਟ ਦੀ ਫੋਟੋ ਸਕਰੀਨਸ਼ਾਟ ਭੇਜਣੀ ਆ, ਫਿਰ ਤੁਸੀਂ ਪ੍ਰਾਈਸ ਪੁੱਛਣਾਗਾ। Then ਉਸ ਤੋਂ ਬਾਅਦ ਜਿਹਨੇ ਵੀ ਆਰਡਰ ਕਰਨਾ ਹੋਊਗਾ, ਪੇਮੈਂਟ ਐਡਵਾਂਸ ਗੂਗਲ ਪੇ, ਫੋਨ ਪੇ, ਠੀਕ ਹੈ, ਬੈਂਕ ਟ੍ਰਾਂਸਫਰ। ਉਸ ਤੋਂ ਬਾਅਦ ਫਿਰ ਤੁਹਾਡੇ ਐਡਰੈਸ ਤੇ ਆਪਾਂ ਕੋਰੀਅਰ ਕਰਵਾਵਾਂਗੇ ਤੇ ਤੁਹਾਨੂੰ ਟਾਈਮ ਦੱਸ ਦਾਂਗੇ ਵੀ ਕਿੰਨਾ ਟਾਈਮ ਲੱਗੂਗਾ, ਠੀਕ ਹੈ। ਇਹ ਸਾਰੀ ਡਿਟੇਲ ਸੀਗੀ ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਸੂਟ ਕਿੱਦਾਂ ਦਾ ਲੱਗਿਆ। ਤੇ ਕਲਰ ਇਹਦੇ ਵਿੱਚ ਤੁਸੀਂ ਬਣਵਾ ਸਕਦੇ ਹੋਗੇ, ਕਲਰ ਹੈਗੇ ਨੇ ਦੋ ਤਿੰਨ ਅਵੇਲੇਬਲ, ਉਹ ਮੈਂ ਤੁਹਾਨੂੰ ਦੱਸ ਦੂੰਗੀ। ਜੇ ਉਹਨਾਂ ਤੇ ਬਣਾਉਣਾ ਹੋਇਆ ਉਹਨਾਂ ਤੇ ਬਣਾ ਲਿਓ, ਉਹ ਤੁਹਾਡੀ ਮਰਜ਼ੀ ਆ। ਆ ਦੇਖਿਓ, ਡੌਗੀ ਲੈ ਕੇ ਆਈ ਸੀਗੀ ਜੁਝਾਰ ਲਈ। ਇਹਨਾਂ ਦੋਨਾਂ ਜਣਿਆਂ ਨੇ ਮੈਨੂੰ ਲੱਗਦਾ ਇਹ ਅੱਜ ਹੀ ਲਬੇੜ ਦੇਣਾ। ਠੀਕ ਹੈ ਜੀ। ਤੇ ਇੱਧਰ ਰਿੱਕੀ ਸਰ ਜੀ ਕੀ ਕਰਦੇ ਹੋ? ਏਸੀ ਛੱਡ ਦਿਓ ਉੱਪਰ ਜਾ ਕੇ? ਛੱਡ ਦਿਓ, ਚਲੋ ਆਉਣੇ ਅਸੀਂ ਵੀ ਫਿਰ। ਇੱਧਰ ਦੋਨੇ ਭਰਾ ਦੇਖ ਲਓ ਬਿਜੀ ਨੇ। ਇਹ ਮੈਨੂੰ ਲੱਗਦਾ ਅੱਜ ਹੀ ਲਬੇੜ ਦੇਣਾ ਇਹਨਾਂ ਨੇ। ਤੁਸੀਂ ਅੱਜ ਹੀ ਲਬੇੜ ਦੇਣਾ। ਉਹ ਦਾਦੀ ਕਿੱਧਰ ਗਏ? ਦਾਦੀ ਕਿੱਥੇ ਨੇ ਤੁਹਾਡੇ? ਪਤਾ ਨਹੀਂ, ਹੋਰ ਕਿਹਨੂੰ ਪਤਾ। ਆਏ ਹਾਏ, ਦੇਖੀ ਜੁਝਾਰ ਐਂ ਦੇਖ ਦੇਖ ਹੀ ਖੁਸ਼ ਹੋਈ ਜਾਂਦਾ ਜਦੋਂ ਤੂੰ ਉਹਨੂੰ ਉਹ ਕਰਦਾ। ਆਹ ਇਹਨੂੰ ਫੜਾਈ, ਇਹਨੂੰ ਫੜਾਈ ਜੁਝਾਰ, ਇਹਨੂੰ ਫੜਾਈ, ਇਹ ਫੜੂਗਾ ਆਪੇ। ਫੜਾਈ ਗੁੰਤਾਜ।
ਡਰਦਾ ਗਾ? ਲੈ ਕੇ ਉਹਨੂੰ ਪਰੇ ਕਰਦਾ ਗਾ। ਲਓ ਵੀ, ਆਹ ਹਜੇ ਆਪਾਂ ਉੱਪਰ ਲੈ ਕੇ ਨਹੀਂ ਜਾਂਦੇ ਹੈਗੇ, ਚਾਰਜਰ ਵਗੈਰਾ ਲੈ ਜਾਂਦੇ ਆ, ਠੀਕ ਹੈ, ਕਿਉਂਕਿ ਇਹ ਹਜੇ ਆਪਾਂ ਮੰਮੀ ਨੂੰ ਦਿਖਾਵਾਂਗੇ। ਅਸੀਂ ਜਦੋਂ ਵੀ ਕੋਈ ਚੀਜ਼ ਘਰੇ ਲੈ ਕੇ ਆਉਣੇ ਹੁੰਦੇ ਆ ਨਾ, ਪਹਿਲਾਂ ਮੰਮੀ ਡੈਡੀ ਨੂੰ ਦਿਖਾਉਣੇ ਹੁੰਦੇ ਆ। ਰਾਤ ਮੈਂ ਹੀਲਸ ਵੀ ਦਿਖਾਈਆਂ ਸੀਗੀਆਂ ਤੇ ਫਿਰ ਮੰਮੀ ਵਰਗਿਆਂ ਨੂੰ ਹੁਣ ਆਪਾਂ ਆਹ ਦਿਖਾ ਕੇ ਇਹਦੇ ਕੱਪੜੇ, ਠੀਕ ਹੈ, ਨਾਲੇ ਡੌਗੀ, ਨਾਲੇ ਮੰਮੀ ਵਰਗਿਆਂ ਨੂੰ ਦੱਸ ਦਾਂਗੇ ਭਾਈ ਮਠਿਆਈ ਆਈ ਸੀਗੀ। ਫਿਰ ਇਸ ਤੋਂ ਬਾਅਦ ਫਿਰ ਆਪਾਂ ਆਹ ਕੱਪੜੇ ਉੱਪਰ ਲੈ ਜਾਂਗੇ, ਓਨਾ ਟਾਈਮ ਨੀਚੇ ਪਏ ਰਹਿਣ ਦੋ। ਬਾਕੀ ਜੁਝਾਰ ਸਿੰਘ ਦੇ ਡਾਈਪਰ ਜਿਹੜੇ ਖਤਮ ਹੋ ਗਏ, ਹੁਣ ਤਾਂ ਵੈਸੇ ਘੱਟ ਯੂਜ਼ ਕਰਦੇ ਹਾਂ ਅਸੀਂ, ਰਾਤ ਨੂੰ ਹੀ ਲਗਾਉਣੇ ਹੁੰਦੇ ਆ। ਉਹ ਵੀ ਅਸੀਂ ਜਦੋਂ ਰਾਤ ਨੂੰ ਇਹ ਦੂਸਰੀ ਵਾਰ ਉੱਠਦਾ ਗਾ, ਨਹੀਂ ਤਾਂ ਆਪਾਂ ਲਗਾਉਂਦੇ ਨਹੀਂ ਹੈਗੇ। ਚਾਦਰ ਦੇ ਨੀਚੇ ਉਹ ਦੂਸਰਾ ਮੋਮੀ ਕਾਗਜ਼ ਜੇ ਵਾਂਗੂ ਇੱਕ ਚਾਦਰ ਹੁੰਦੀ ਆ, ਉਹ ਵਿਛਾ ਦਿੰਦੇ ਆ। ਉਹਦੇ ਨਾਲ ਕੀ ਆ, ਚਲੋ ਆਪਣਾ ਗੱਦਾ ਵੀ ਨਹੀਂ ਖਰਾਬ ਹੁੰਦਾ, ਠੀਕ ਆ। ਚਾਦਰ ਆ, ਚਾਦਰ ਚਲੋ ਬਦਲ ਕੇ ਧੋਤੀ ਜਾਂਦੀ ਆ, ਪਰ ਖਤਮ ਹੋਏ ਪਏ ਆ, ਤਾਂ ਕਰਕੇ ਉਹ ਵੀ ਆਪਾਂ ਪੈਕਟ ਮੰਗਵਾਉਣਾ ਗਾ। ਚਲੋ ਇਹਦੀ ਆਹ ਵਾਲੀ ਕਿੱਟ ਆਪਾਂ ਇੱਥੇ ਹੀ ਰੱਖ ਦਿੰਦੇ ਆ ਹਜੇ। ਆਹ ਆਪਣਾ ਸਮਾਨ ਆ ਜਿਹੜਾ, ਇਹ ਆਪਾਂ ਉੱਪਰ ਲੈ ਜਾਂਦੇ ਆ। ਲਓ ਵੀ, ਮੰਮੀ ਵਰਗੇ ਗਏ ਹੋਏ ਦਵਾਈ ਲੈਣ, ਕਿਉਂਕਿ ਮੰਮੀ ਦਾ ਕੱਲ੍ਹ ਕੰਨ ਬਹੁਤ ਦੁਖ ਰਿਹਾ ਸੀ। ਤੇ ਆਪਾਂ ਹੁਣ ਟਾਈਮ ਨਾਲ ਜੁਝਾਰ ਨੂੰ ਰੋਟੀ ਖਵਾ ਦਈਏ, ਕਿਉਂਕਿ ਉਹ ਪਰ ਆਥਣੇ ਜੀ ਉੱਠਿਆ ਸੀਗਾ ਤੇ ਟਾਈਮ ਕਾਫੀ ਹੋ ਗਿਆ, ਉਹਦਾ ਕੁਝ ਖਾਣ ਦਾ ਟਾਈਮ ਹੋ ਗਿਆ। ਤੇ ਮੈਂ ਕਿਹਾ ਵੀ ਕੁਝ ਹੋਰ ਖਵਾਉਣ ਨਾਲੋਂ, ਕਿਉਂਕਿ 8 ਤਾਂ ਵੱਜ ਗਏ ਹਨਾ, ਤੇ ਉਹਨੂੰ ਆਪਾਂ ਰੋਟੀ ਖਵਾ ਦਈਏ, ਨਾਲੇ ਉਹ ਖੁਸ਼ ਹੋ ਕੇ ਹੁਣ ਖਾ ਲੂਗਾ, ਰੱਜ ਲੂਗਾ। ਇਹ ਤੋਂ ਬਾਅਦ ਆਪਾਂ ਬਾਕੀ ਦਾ ਕੰਮ ਦੇਖਦੇ ਹਾਂ। ਪਹਿਲਾਂ ਦਾਲ ਸਬਜ਼ੀ ਦੇਖਦੇ ਹਾਂ ਕੀ ਬਣੀ ਆ, ਫਿਰ ਮੰਮੀ ਵਰਗਿਆਂ ਦੀ ਕਰਦੇ ਹਾਂ ਵੇਟ। ਚੀਕੂ, ਅੱਜ ਅਸੀਂ ਸ਼ੂਟ ਕਰਨਾ ਸੀ ਤੇ ਫਿਰ ਜੁਝਾਰ ਦੇ SUBSCRIBER ਆ ਗਏ। ਜੁਝਾਰ ਨੂੰ ਉਹ ਤੇ ਦੇਖਦੇ ਨੇ ਨਾ ਵੀਡੀਓ 'ਚ, ਆਪ ਮੇਰੇ ਆਪਣੀਆਂ ਵੀਡੀਓਜ਼ ਵੀ ਦੇਖਦੇ ਹੁੰਦੇ ਆ, YouTube ਤੇ ਵੀ ਦੇਖਦੇ ਆ, ਤੇ ਉਹ ਲੈ ਕੇ ਆਏ ਨੇ ਜੁਝਾਰ ਵਾਸਤੇ। ਇੱਕ ਤਾਂ ਇਹ ਡੌਗੀ ਲੈ ਕੇ ਆਏ ਆ, ਤੇ ਉਹ ਮੈਂ ਵੀ ਲੈ ਕੇ ਨਹੀਂ ਗਈ ਉੱਪਰ, ਮੈਂ ਆਖਿਆ ਵੀ ਮੈਂ ਦਿਖਾ ਦਿੰਨੀ ਆ ਪਹਿਲਾਂ ਤੁਹਾਨੂੰ। ਆਹ ਕੱਪੜੇ ਨੇ, ਡੌਗੀ ਲੈ ਕੇ ਆਇਆ, ਤੇ ਆਹ ਮਠਿਆਈ ਲੈ ਕੇ ਆਏ ਸੀਗੇ। ਆਹ ਦੋ ਡੱਬੇ ਬਠਿੰਡੇ ਤੋਂ ਆਏ ਸੀਗੇ, ਵੈਸੇ ਤਾਂ ਮਤਲਬ ਕਿ ਉਹ ਹਰਿਆਣੇ ਤੋਂ ਨੇ। ਕੁਝ ਕਹਿਣਾ ਹੋਵੇ ਮੰਮੀ ਉਹਨਾਂ ਲਈ, ਦੋ ਵਰਡਸ, ਟੂ ਵਰਡਸ।
Thank you ਜਿਹਨੇ ਮੇਰੇ ਪੋਤੇ ਨੂੰ ਇੰਨਾ ਪਿਆਰ
ਦੇਖੋ ਬਾਈ, ਸਾਡੀ ਮੰਮੀ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਹੈ। Thank you ਭੈਣੋ, ਤੁਸੀਂ ਇੰਨਾ ਪਿਆਰ ਕੀਤਾ। ਉਹ ਕੱਲ ਨੂੰ ਮੰਮੀ ਆਪਣਾ ਬਲੌਗ ਦੇਖਣਗੇ।
ਚਲੋ ਉਹਨੂੰ ਖਵਾ ਦੋ ਰੋਟੀ ਰੋਟੀ ਬਣਾ ਕੇ।
ਹਾਂਜੀ ਹਾਂਜੀ, ਠੀਕ ਆ।
ਜੁਝਾਰ।
ਮੰਮੀ।
ਦੇਖੀ, ਜਦੋਂ ਨਾ ਗੁੰਤਾਜ ਇਹਨੂੰ ਉੱਪਰ ਐ ਮਾਰਿਆ ਕਰੇ, ਖੁਸ਼ ਹੋਇਆ ਕਰੇ। ਲੋ ਵੀ, ਰਾਤ ਹੋ ਗਈ ਸੀਗੀ ਆਪਾਂ ਲੇਟ, ਠੀਕ ਆ। ਤੇ ਜੁਝਾਰ ਨੂੰ ਫਿਰ ਸਮਾਇਆ, ਉਸ ਤੋਂ ਬਾਅਦ ਰੋਟੀ ਵਗੈਰਾ ਖਵਾਈ ਤੇ ਜਿਹੜਾ ਵਲੌਗ ਸੀਗਾ ਰਹਿੰਦਾ ਸੀਗਾ ਉਹ ਬਣਾਇਆ ਨਹੀਂ ਗਿਆ। ਤਾਂ ਮੈਂ ਸੋਚਿਆ ਚਲੋ ਕੱਲ੍ਹ ਨੂੰ ਉਹਦੀ ਐਂਡ ਕਰ ਦਾਂਗੇ ਆਪਾਂ ਵਲੌਗ ਦਾ। ਤੇ ਹਾਂਜੀ ਬਈ, ਤੇ ਸੂਟ ਮੰਮੀ ਨੂੰ ਵੀ ਬਹੁਤ ਪਸੰਦ ਆਇਆ ਸੀਗਾ ਮੇਰਾ। ਮੰਮੀ ਦੇ ਰਿਵਿਊ ਲੈ ਲਏ ਸੀਗੇ, ਡੈਡੀ ਦੇ ਰਿਵਿਊ ਲੈ ਲਏ ਸੀਗੇ। ਵਰਕ ਵੀ ਅੱਛਾ ਗਾ, ਕਹਿੰਦੇ ਵੀ ਕਾਟਨ ਦਾ ਸਟੱਫ ਆ। ਤੇ ਜੇ ਤਾਂ ਤੁਸੀਂ ਮਤਲਬ ਸ਼ਾਪ ਤੇ ਵਿਜ਼ਿਟ ਕਰਕੇ ਦੇਖਣਾ ਗਾ ਸਟੱਫ, ਤੁਸੀਂ ਦੇਖ ਸਕਦੇ ਹੋ, ਵਰਕ ਵਗੈਰਾ ਦੇਖ ਸਕਦੇ ਹੋ, ਠੀਕ ਆ। ਕਲਰ ਤੁਸੀਂ ਕੋਈ ਮਰਜ਼ੀ ਕਰਵਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ। ਜੇ ਕਿਸੇ ਹੋਰ ਸਟੱਫ ਤੇ ਬਣਾਉਣਾ, ਹੋਰ ਸਟੱਫ ਤੇ ਵੀ ਬਣਾ ਸਕਦੇ ਹੋ, ਠੀਕ ਹੈ। ਕਿਸੇ ਨੇ ਵੀ ਕਿਸੇ ਵੀ ਕਲਰ ਤੇ ਬਣਾਉਣਾ, ਕਿਸੇ ਹੋਰ ਸਟੱਫ ਤੇ ਬਣਾਉਣਾ, ਤਾਂ ਐਨੀ ਸਟੱਫ ਐਨੀ ਕਲਰ ਉਹ ਤੇ ਬਣਵਾ ਸਕਦੇ ਹੋ। ਬਾਕੀ ਪਿੱਛੇ ਮੈਂ ਵੀਡੀਓ ਸਾਂਝੀਆਂ ਕੀਤੀਆਂ ਹੋਈਆਂ ਤੁਹਾਡੇ ਨਾਲ, ਠੀਕ ਹੈ। ਬੈਕ ਸਾਈਡ ਵੀ ਵਰਕ ਆ, ਸਾਰਾ ਕੁਝ ਪ੍ਰੋਪਰ ਉਹ 'ਚ ਸ਼ੋਅ ਹੁੰਦਾ ਗਾ। ਤੇ ਜੇ ਕੰਟੈਕਟ ਕਰਨਾ ਗਾ, DM ਕਰਨਾ, ਤਾਂ 6283177170 ਵਾਲੇ ਨੰਬਰ ਤੇ ਫੋਟੋ ਭੇਜਿਓ ਤੇ ਆਰਡਰ ਕਰ ਸਕਦੇ ਹੋ। ਇਹ ਸੀਗਾ ਆਪਣਾ ਅੱਜ ਦਾ ਵਲੌਗ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਤਦ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.